ਸਮਾਣਾ ਦੇ ਨਗਰ ਕੌਂਸਲ ਰੋਡ ਤੇ ਅਠਤਾਲੀ ਘੰਟੇ ਪਹਿਲਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਇਸ ਸਾਈਡ ਤੋਂ, ਇਹ ਨਗਰ ਕੌਂਸਲ ਤੋਂ, ਚੌਂਕ ਬਾਜ਼ਾਰ ਤੋਂ ਜਿਹੜਾ ਰਸਤਾ ਹੈ, ਇੱਥੋਂ ਇੱਕ ਔਰਤ ਆ ਰਹੀ ਸੀ। ਔਰਤ ਦੇ ਕੋਲ ਇੱਕ ਪਰਸ ਸੀ। ਉਸ ਪਰਸ ਨੂੰ ਖੋ ਕੇ ਦੋ ਕਥਿਤ ਮੋਟਰਸਾਈਕਲ ਜ਼- ਸਵਾਰ ਇਸ ਥਾਂ ਤੇ ਤੁਸੀਂ ਦੇਖ ਰਹੇ ਹੋ, ਇਸ ਥਾਂ ਤੇ ਇੱਧਰ ਇਸ ਥੱਲੇ ਥਾਂ ਤੇ ਆ ਕੇ ਉਹਨਾਂ ਨੇ ਉਸ ਔਰਤ ਤੋਂ ਪਰਸ ਖੋ ਕੇ ਫਰਾਰ ਹੋ ਗਏ। ਜਿਹੜੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਰਿਕਾਰਡ ਹੋਈ ਹੈ। ਕੈਮਰੇ ਵਿੱਚ ਰਿਕਾਰਡ ਹੋਣ ਦੇ ਬਾਅਦ ਪੁਲਿਸ ਨੇ ਸੀਸੀਟੀਵੀ ਨੂੰ ਦੇਖਦੇ ਹੋਏ ਕਥਿਤ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜੇ ਕਿ ਕਥਿਤ ਦੋ ਨੌਜਵਾਨ ਹੈ, ਉਹ ਹਰਿਆਣਾ ਕੇ ਕੈਥਲ ਜ਼ਿਲ੍ਹੇ ਦੇ ਗੋਲਾ ਉਪਮੰਡਲ ਦੇ ਦੋ ਪਿੰਡਾਂ ਦੇ ਰਹਿਣ ਵਾਲੇ ਹੈ, ਜਿਨ੍ਹਾਂ ਤੋਂ ਇਹਨਾਂ ਨੇ ਵਾਰਦਾਤ ਨੂੰ ਕੀਤਾ। ਇਨ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਸ ਦੇ ਬਾਰੇ ਜਾਣਕਾਰੀ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਨੇ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਔਰਤ ਸੀ, ਘੱਗੇ ਦੇ ਨਾਲ ਇੱਕ ਪਿੰਡ ਹੈ, ਉਹ ਉੱਥੇ ਦੀ ਸੀ, ਸਮਾਣਾ ਕੋਈ ਸਮਾਨ ਖਰੀਦਣ ਆਈ ਸੀ ਔਰ ਜਿਹੜੇ ਕਥਿਤ ਆਰੋਪੀ ਹਰਿਆਣਾ ਰਾਜ ਦੇ ਰਹਿਣ ਵਾਲੇ ਹੈ। ਅਸੀਂ ਪੰਜਾਬ ਦੇ ਵਿੱਚ ਕਿਸੇ ਬਾਹਰੀ ਵਿਅਕਤੀ ਵੱਲੋਂ ਇਸ ਤਰ੍ਹਾਂ ਦੀ ਵਾਰਦਾਤ ਕਰਕੇ ਜੋ ਆ ਰਿਹਾ ਹੈ, ਅਸੀਂ ਉਸ ਨੂੰ ਕਥਿਤ ਅੜ- ਸਾਡੇ ਸਿਟੀ ਪੁਲਿਸ ਸਮਾਣਾ ਵੱਲੋਂ ਅਠਤਾਲੀ ਘੰਟੇ ਦੇ ਵਿੱਚ ਹੀ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਇਹ ਨਾ ਜੀ ਪੰਦਰਾਂ ਤਰੀਕ ਨੂੰ ਸ਼ਾਮੀ ਸਵਾ ਕੁ ਪੰਜ, ਸਾਢੇ ਪੰਜ ਵਜੇ ਤਹਿਸੀਲ ਪਾਰਕ ਕੋਲੇ ਇਹ ਘਟਨਾ ਵਾਪਰੀ ਸੀ। ਇੱਕ ਜਿਹੜੀ ਕੰਪਲੇਨੈਂਟ ਹੈ, ਉਹਨਾਂ ਦਾ ਨਾਮ ਹੈ ਸੁਰਿੰਦਰ ਕੌਰ, ਵਾਈਫ ਆਫ ਨਿਧਾਨ ਸਿੰਘ, ਅ- ਅਤਾਲਾ ਪਿੰਡ ਹੈ ਜੀ ਘੱਗੇ ਥਾਣੇ, ਉੱਥੋਂ ਦੇ ਰਹਿਣ ਵਾਲੇ ਤੇ ਇੱਥੇ ਕਿਤੇ ਬਾਜ਼ਾਰ 'ਚ ਕੋਈ ਆਪਦੇ ਕੰਮ ਕਾਰ ਨੂੰ ਲੈ ਕੇ ਆਏ ਸੀ। ਇਹ ਤੁਰੇ ਜਾ ਰਹੇ ਸੀ ਤੇ ਦੋ ਅਣਪਛਾਤੇ ਮੋਟਰਸਾਈਕਲ ਦੇ ਸਵਾਰ ਨੌਜਵਾਨ, ਉਹਨਾਂ ਨੇ ਤੇਜ਼ੀ ਨਾਲ ਇਹਨਾਂ ਦੇ ਮੋਢੇ ਤੇ ਪਾਇਆ ਬੈਗ ਖੋਹ ਕੇ ਲਿਜਾਣ ਦੀ ਨੀਅਤ ਨਾਲ ਉਹਨਾਂ ਨੇ ਝੜਪ ਮਾਰੀ ਤੇ ਕੁਝ ਥੋੜ੍ਹਾ ਜਿਹਾ ਉਹਨਾਂ ਨੂੰ ਸੱਟਾਂ ਵੀ ਵੱਜੀਆਂ, ਘੜੀਸੇ ਵੀ ਗਏ ਤੇ ਉਹ ਅ, ਬੈਗ ਨੂੰ ਖੋਹ ਕੇ ਫਰਾਰ ਹੋ ਗਏ। ਇਸ ਦੇ ਵਿੱਚ ਇੰਸਪੈਕਟਰ ਜਸਪ੍ਰੀਤ ਐਸਐਚਓ ਸਿਟੀ ਸਮਾਣਾ ਤੇ ਉਹਨਾਂ ਦੀ ਟੀਮ ਨੇ ਬੜੀ ਚੰਗੀ ਕਾਰਗੁਜ਼ਾਰੀ ਅ, ਨਿਭਾਈ ਹੈ। ਉਹਦੇ ਵਿੱਚ ਦੋਵੇਂ ਦੋਸ਼ੀ ਜਿਹੜੇ ਕਿ ਉਹਨਾਂ ਨੇ ਟਰੇਸ ਕਰਕੇ ਤੇ ਮੁਕੱਦਮਾ ਵੀ ਦਰਜ ਕੀਤਾ ਇੱਕ ਸੌ ਨੌਂ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ, ਇੱਕ ਸੌ ਪੰਦਰਾਂ ਦੋ ਬੀਐਨਐਸ, ਖੋਹ ਦਾ ਪਰਚਾ ਦਰਜ ਹੋਇਆ ਸਿਟੀ ਸਮਾਣੇ ਵਿਖੇ। ਤੇ ਦੋਵੇਂ ਦੋਸ਼ੀ ਜਿਹੜੇ ਟਰੇਸ ਆਊਟ ਹੋਏ, ਉਹ ਇੱਕ ਹੈਗਾ ਅੰਮ੍ਰਿਤਪਾਲ ਸਿੰਘ ਪੁੱਤਰ ਜੋਗਾ ਸਿੰਘ, ਇਹ ਰੱਤਾ ਖੇੜਾ ਪਿੰਡ ਹੈ, ਗੂਲਾ ਥਾਣਾ ਕੈਥਲ ਵਿਖੇ ਪੈਂਦਾ, ਤੇ ਇੱਕ ਕਪਤਾਨ ਸਿੰਘ ਪੁੱਤਰ ਬਲਵੀਰ ਸਿੰਘ, ਇਹ ਮਲੀਕਪੁਰ ਦਾ, ਇਹ ਵੀ ਗੂਲਾ ਥਾਣਾ ਕੈਥਲ ਦਾ ਪੈਂਦਾ। ਇਹ ਐ Snatching ਤੇ ਚੋਰੀਆਂ ਕਰਨ ਦੇ ਆਦੀ ਨੇ ਤੇ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਿਟੀ ਸਮਾਣਾ ਦੀ ਪੁਲਿਸ ਅ, ਬੜੀ ਅ, ਸ਼ਲਾਘਾ ਦੀ ਆਪਣਾ ਯੋਗਦਾਨ ਹੈ। ਇਹ ਬਿਲਕੁਲ ਜੀ, ਸਾਨੂੰ ਜਿਹੜੀ ਟ੍ਰੈਫਿਕ ਪੁਲਿਸ ਨੂੰ ਸਾਡੀ ਐਡਵਾਈਜ਼ਰੀਜ਼ ਜਾਰੀ ਕੀਤੀਆਂ, ਪੈਟਰੋਲਿੰਗ ਪਾਰਟੀਆਂ ਨੂੰ ਵੀ ਅਸੀਂ ਦੱਸਿਆ ਹੋਇਆ, ਜੇ ਵੀ ਕਿਤੇ ਵੀ ਕੋਈ ਵੀ ਟ੍ਰੈਫਿਕ ਦਾ ਵਾਇਲੇਟਰ ਹੈ ਮੋਟਰ ਵਹੀਕਲ ਐਕਟ ਦਾ, ਅਸੀਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਦੇ ਹਾਂ। ਜਿਹੜੇ ਇਹ ਬੰਦੇ ਟਰੇਸ ਹੋਏ ਨੇ, ਉਹ ਅਸਲ 'ਚ ਇਹ ਬਿਨਾਂ ਮੂੰਹ ਢਕੇ ਹੀ ਇਹਨਾਂ ਨੂੰ ਲੱਗਿਆ ਸੀ ਸਾਨੂੰ ਕੋਈ ਫੜ ਨਹੀਂ ਪਾਊਗਾ, ਕਿਉਂਕਿ ਅਸੀਂ ਇੱਕ ਦੂਜੇ ਸਟੇਟ ਦੇ ਨਾਲ ਦੇ ਲੱਗਦੇ ਜ਼ਿਲ੍ਹੇ ਦੇ ਹਾਂ, ਤੇ ਇਹਨਾਂ ਨੂੰ ਬੜਾ ਬੇਖੌਫ ਹੋ ਕੇ ਇਹਨਾਂ ਨੇ ਦਿਨ ਦਿਹਾੜੇ ਇਹਨਾਂ Snatching ਕੀਤੀ। ਬਟ ਸਾਡੀ ਟੀਮ ਨੇ ਬੜਾ ਹੀ ਚੰਗਾ ਕੰਮ ਕਰਕੇ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.